ਜੀ ਫਰੈਂਡ, PSSSB board ਵੱਲੋਂ 56 ਅਸਾਮੀਆਂ ਨੂੰ ਵਾਪਸ ਲੈ ਲਿਆ ਗਿਆ ਜੀ। ਇਹ 56 ਅਸਾਮੀਆਂ ਨੇ ਲਾਇਬ੍ਰੇਰੀ ਰਿਸਟੋਰਰ ਦੀਆਂ। ਐਡਵਰਟਾਈਜ਼ਮੈਂਟ ਨੰਬਰ 8 ਆਫ 2023 ਰਾਹੀਂ ਅਸਾਮੀਆਂ ਆਈਆਂ ਸੀ। ਬਾਕੀ ਜਿਹੜੀਆਂ ਅਸਾਮੀਆਂ ਨੇ ਜੀ, ਐਡਵਰਟਾਈਜ਼ਮੈਂਟ ਨੰਬਰ 8 ਆਫ 2023 ਰਾਹੀਂ, ਉਹ ਸਾਰੀਆਂ ਲਈ ਇਸ਼ਤਿਹਾਰ ਉਵੇਂ ਹੀ ਲਏਗਾ, ਸਿਰਫ ਲਾਇਬ੍ਰੇਰੀ ਰਿਸਟੋਰਰ ਦੀਆਂ 56 ਅਸਾਮੀਆਂ ਨੂੰ ਵਾਪਸ ਲਿਆ ਗਿਆ। ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਇਸੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਪਲੀਜ਼, ਇਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਹੈਗੀ, ਕੁਝ ਸ਼ਰਾਰਤੀ ਅਨਸਰਾਂ ਵੱਲੋਂ PSSSB board ਦਾ ਨਾਮ ਲੈ ਕੇ ਪੈਸਿਆਂ ਦੀ ਮੰਗ ਹੈ ਜਿਹੜੀ ਕੀਤੀ ਜਾ ਰਹੀ ਹੈਗੀ ਨਿਯੁਕਤੀ ਦੇ ਤੌਰ ਤੇ, ਠੀਕ ਹੈ। ਉਹ ਵੀਡੀਓ ਨੂੰ ਤੁਸੀਂ ਦੇਖ ਲਿਆ ਹੋਵੇਗਾ। ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕੈਂਡੀਡੇਟ ਨਾਲ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਜੇਕਰ ਕਿਸੇ ਕੈਂਡੀਡੇਟ ਨਾਲ ਕੁਝ ਇਹੋ ਜਿਹਾ ਹੁੰਦਾ ਤਾਂ ਉਸ ਦੇ ਰਿਗਾਰਡਿੰਗ ਉਹਨਾਂ ਦੇ ਕੰਟੈਕਟ ਨੰਬਰ ਨੇਗੇ, ਈਮੇਲ ਆਈਡੀ ਹੈ, ਤਾਂ ਸੰਪਰਕ ਤੁਸੀਂ ਕਰ ਸਕਦੇ ਹੋ। ਜੇਕਰ ਕਿਸੇ ਕੈਂਡੀਡੇਟ ਨੂੰ ਆਈ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਜੁੜੇ ਰਹੋ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਨੇ, ਫੋਲੋ ਜ਼ਰੂਰ ਕਰਨ ਵਾਲੇ। ਟੈਕਨੀਕਲ ਵੀਡੀਓ ਲਈ Info About All Tech channel ਹੈ ਆਪਣਾ, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰਕੇ ਜਾਇਓ। ਟੇਸਟ ਐਂਡ ਟਰੈਵਲ ਹੈ ਚੈਨਲ ਇੱਕ ਆਪਣਾ ਨਵਾਂ ਰੈਸਪੀ ਵਾਲਾ, ਉਹ ਪਲੀਜ਼ ਸਪੋਰਟ ਦੀ ਜ਼ਰੂਰਤ ਹੈ, ਉਹਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰ ਲਿਓ। WhatsApp channel, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਮਿਲ ਜਾਣਗੇ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਤੁਸੀਂ। ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣਗੀਆਂ। ਉਮੀਦ ਹੈ, ਰਿਕੁਐਸਟ ਹੈ, ਪਲੀਜ਼ ਇੰਨਾ ਹੀ ਤੁਸੀਂ ਕਰਕੇ ਜਾਓਗੇ। ਹੋਰ ਅਪਡੇਟ ਦੇ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, you take very good care yourself. Bye bye.